ਵੀ ਆਪਣਾ।
ਚੱਲ ਵੀ ਜੀ, ਸਟਾਰਟ ਹੋ ਗਈ।
ਹਾਂ ਹਾਂ, ਚਲੋ।
ਸਤਿ ਸ੍ਰੀ ਅਕਾਲ ਬਾਈ। ਕੱਲ ਆਪਾਂ ਨੂੰ ਇੱਕ ਬਟੂਆ ਮਿਲਿਆ ਸੀਗਾ, ਆਪਾਂ ਨੇ ਪੋਸਟ ਪਾਈ ਸੀਗੀ ਵੀ ਉਹਦੇ ਵਿੱਚ ਕੋਈ ਪ੍ਰੂਫ ਨਹੀਂ ਹੈਗਾ, ਪੈਸੇ ਸੀਗੇ ਕਾਫੀ ਜ਼ਿਆਦਾ ਕਹਿ ਸਕਦੇ ਆ, ਕਿਉਂਕਿ ਇੱਕ ਹਨਾ ਆਮ ਇਨਸਾਨ ਦੇ ਲਈ ਬਹੁਤ ਵੱਡੀ ਅਮਾਉਂਟ ਹੁੰਦੀ ਹੈ। ਉਹਦੇ 'ਚ ਪ੍ਰੂਫ ਨਹੀਂ ਸੀ, ਕੁਝ ਡਾਕੂਮੈਂਟ ਸੀ ਇੱਕ ਦੋ। ਸੋ ਬਾਈ ਅੱਜ ਮਿਲਿਆ ਸਾਨੂੰ, ਕਹਿੰਦਾ ਵੀ ਮੇਰਾ ਬਟੂਆ ਖੋ ਗਿਆ, ਤਾਂ ਪ੍ਰੂਫ ਨਾ ਹੋਣ ਕਰਕੇ ਅਸੀਂ ਸਾਂਭ ਕੇ ਰੱਖਿਆ ਹੋਇਆ। ਬਾਈ ਨੂੰ ਪੁੱਛ ਲੈਂਦੇ ਵਿੱਚ ਕਿਆ ਕਿਆ ਏ ਤੇ ਸਮਾਨ ਚੈੱਕ ਕਰ ਲੂਗਾ, ਨਿਸ਼ਾਨੀਆਂ ਦੱਸ ਦੂਗਾ, ਫਿਰ ਦਵਾਂਗੇ। ਦੱਸ ਦਿਓ ਬਾਈ।
ਉਹਦੇ ਵਿੱਚ ਵੀਰੇ ਇੱਕ ਤਾਂ ATM card ਆ ਜੀ ਆਪਣਾ।
ਕਿਹੜੇ ਬੈਂਕ ਦਾ ਜੀ?
ਬੈਂਕ ਹੈ ਗ੍ਰਾਮੀਣ ਦਾ, ਪੰਜਾਬ ਨੈਸ਼ਨਲ ਗ੍ਰਾਮੀਣ ਬੈਂਕ ਦਾ।
ਠੀਕ ਹੈ ਜੀ।
ਬਾਕੀ ਇੱਕ ਦੋ ਪਰਚੀ ਹੋਣੀ ਉਹਦੀ, ਨਾਪ ਨੂਪ ਵਾਲੀ, ਆਪਣਾ ਕੰਮ ਕਾਰ ਵਾਲੀ ਆ।
ਹਾਂਜੀ।
ਠੀਕ ਹੈ ਜੀ। ਬਾਕੀ ਉਹ ਚ ਪੈਸੇ ਆ, 500 ਇੱਕ ਸਾਈਡ ਆ, 500 ਦੂਜੀ ਸਾਈਡ ਆ ਜੀ। ਬਾਕੀ 120 ਕੁ ਰੁਪਏ ਉੱਪਰ ਹੋਣਾ, 150 ਉੱਪਰ।
ਤੇ 500 ਇੱਕ ਹੋਰ ਤੁਸੀਂ ਥੱਲੇ ਵਾਲੀ ਜੇਬ 'ਚ ਪਾਇਆ ਹੋਇਆ।
ਉਹ ਚ ਹੋਊਗਾ ਵੀਰੇ।
ਤਿੰਨ 500 ਦੇ ਨੋਟ ਹੈ। ਤੇ ਰੰਗ ਕਿਹੜਾ ਜੀ ਬਟੂਏ ਦਾ?
ਰੰਗ ਇਹਦਾ ਉਹਦਾ ਹੈਗਾ ਬਰਾਊਨ ਜਿਹਾ ਵੀਰੇ, ਲਾਲ ਜਿਹੀ ਸਟੇਟ ਚ।
ਓਕੇ ਓਕੇ। ਸੋ ਬਾਈ ਨੇ ਪਹਿਲਾਂ ਸਾਨੂੰ ਸਹੀ ਦੱਸਿਆ ਨਿਸ਼ਾਨੀਆਂ। ਸੋ ਆ ਬਟੂਆ ਮਿਲਿਆ ਸੀਗਾ ਬਾਈ ਨੂੰ ਆਪਾਂ ਦੇ
ਬਾਈ ਹੁਣ ਅੰਕਲ ਦਾ ਵੀ ਪਾ ਦਿਓ ਇੱਕ। ਇਸ ਬੰਦੇ ਨੂੰ ਦੱਸਿਆ ਸੀ ਆਪਾਂ ਨੇ, ਅੰਕਲ ਨੂੰ, ਸੋਹਾਲੀ ਪਿੰਡ ਹੈ ਜੀ, 20-25 ਪਿੰਡਾਂ 'ਚ ਇਹਨਾਂ ਨੇ ਅਨਾਉਂਸਮੈਂਟ ਕਰਾ ਕੇ ਫਿਰ ਉਹ ਪਤਾ ਕਰਿਆ, ਤਾਂ ਕਰਕੇ ਫਿਰ ਉਹ ਮਿਲਿਆ ਇਹ ਆਪਾਂ ਨੂੰ। ਬਹੁਤ ਬਹੁਤ ਧੰਨਵਾਦ।
ਬਾਈ ਪਹੁੰਚਿਆ ਬਾਈ ਉਹਨਾਂ ਕੋਲ, ਬਾਈ ਨੇ ਪੋਸਟ ਦੇਖੀ ਹੋਈ ਸੀ ਆਪਣੀ, ਆਪਾਂ ਨੂੰ ਫੋਨ ਕਰਤੇ ਆ। ਸੋ ਅਨਾਉਂਸਮੈਂਟ ਅਸੀਂ ਰਾਤ ਵੀ ਕਰਾਈ ਸੀ ਗੁਰਦੁਆਰੇ 'ਚ ਵੀ ਜੇ ਕਿਸੇ ਦਾ ਹੋਇਆ ਤਾਂ ਮਹੀਨੇ ਦੋ ਮਹੀਨੇ ਸਾਡੇ ਕੋਲੇ, ਸਾਡੇ ਤੋਂ ਲੈ ਲਿਓ। ਸੋ ਬਾਈ ਨੂੰ ਅੱਜ ਦੇ ਤੇ ਆਪਣਾ ਵੀਡੀਓ ਬਣਾਉਣ ਦਾ ਮੇਨ ਕਾਰਨ ਇਹ ਹੈ ਕਿ ਅਸੀਂ ਦੱਸ ਸਕੀਏ ਵੀ ਜਿਹੜਾ ਬੰਦਾ ਸਹੀ ਸੀਗਾ ਉਹਦਾ ਉਹਨੂੰ ਵਾਲਟ ਮਿਲ ਗਿਆ, ਕਿਉਂਕਿ ਕੱਲ ਨੂੰ ਇਹ ਨਾ ਕਹੇ ਬੰਦੇ ਵੀ ਇਹਨੇ ਪੋਸਟ ਪਾਈ ਸੀ, ਮੁੜ ਕੇ ਜਵਾਬ ਦਿਆ ਨਹੀਂ ਕੋਈ। ਸੋ ਬਹੁਤ ਬਹੁਤ ਧੰਨਵਾਦ ਹੈ ਬਾਈ, ਲਾਈਕ ਕਮੈਂਟ ਸ਼ੇਅਰ ਕਰਿਓ, ਕਿਵੇਂ ਲੱਗਿਆ ਤੁਹਾਨੂੰ?
ਠੀਕ ਹੈ।
ਓਕੇ ਬਾਈ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।